ਇੱਥੇ ਦੇਖੇ ਹਾਲਾਤ ਬਹੁਤ ਮਾੜੇ ਨੇ ਜੀ। ਜੀਰੀਆਂ ਬਿਲਕੁਲ ਖਤਮ ਹੋ ਗਈਆਂ। ਦਰਿਆ ਇੱਥੋਂ ਤੁਸੀਂ ਐਂ ਲਾ ਲਓ ਵੀ ਹਲੇ ਜੇ ਇੱਧਰ ਨੂੰ ਦੇਖੀਏ ਤਾਂ ਪੰਦਰਾਂ ਕਿਲੋਮੀਟਰ ਹੋਊਗਾ, ਪੰਦਰਾਂ ਵੀਹ ਕਿਲੋਮੀਟਰ ਦਾ ਏਰੀਆ ਸਾਰਾ ਐਂ ਖਰਾਬ ਕਰਿਆ ਪਿਆ ਦੂਰ ਦੂਰ ਤੱਕ। ਅਸੀਂ ਕੱਲ੍ਹ ਦੇ ਆਏ ਹੋਏ ਹਾਂ, ਤਾਂ ਤੁਸੀਂ ਐਂ ਲਾ ਲਓ ਵੀ ਹਾਲਾਤ ਦੇਖ ਰਹੇ ਨੇ, ਤਾਂ ਇਹ ਇੱਕ ਸਾਲ ਉੱਠ ਨਹੀਂ ਸਕਦੇ ਜ਼ਿਮੀਂਦਾਰ, ਕਿਉਂਕਿ ਜਿਹੜੀ ਹੁਣ ਇਹਨਾਂ ਦੀ ਇਹ ਫਸਲ ਖਰਾਬ ਹੋਈ ਹੈ, ਜੀਰੀ ਖਰਾਬ ਹੋਈ ਹੈ ਇਹਨਾਂ ਦੀ, ਇੱਥੋਂ ਤੁਸੀਂ ਐਂ ਲਾ ਲਓ ਵੀ ਕਣਕ ਵੀ ਮੁਸ਼ਕਲ ਹੈ, ਕਿਉਂਕਿ ਦੋ ਮਹੀਨੇ ਦਾ ਇਹ ਪਾਣੀ ਨਹੀਂ ਸੁੱਕਦਾ। ਜੇ ਕਿਤੇ ਸੁੱਕਿਆ ਵੀ ਤਾਂ ਕਿਤੇ ਦੋ ਚਾਰ ਮਹੀਨੇ ਤੱਕ ਇਹ ਸੁੱਕੂਗਾ, ਫਿਰ ਇਹ ਫਸਲਾਂ ਤਿਆਰ ਹੋਣਗੀਆਂ, ਤਾਂ ਇਹਨਾਂ ਨੂੰ ਡੀਜ਼ਲ ਦੀ ਤੇ ਟਰੈਕਟਰਾਂ ਦੀ ਹੋਰ ਲੋੜ ਪਊਗੀ ਜੀ।
ਘਰ 'ਚ ਵੀ ਪਾਣੀ ਭਰ ਗਿਆ?
ਪਾਣੀ ਘਰ 'ਚ ਵੀ ਗੋਡੇ ਗੋਡੇ ਪਾਣੀ ਸੀ ਤੇ ਹੁਣ ਅਗਲਾ ਜ਼ਹਿਰੀਲਾ ਪਾਣੀ, ਨਿਰੀ ਬਿਮਾਰੀ ਤੁਰੀ ਆਉਂਦੀ, ਕੈਮੀਕਲ ਹੀ ਆਉਂਦੇ ਆ।
ਆ ਜਿਹੜਾ ਪਾਣੀ ਭਰਿਆ, ਤੁਸੀਂ ਇਸ ਪਿੰਡ ਦੇ ਬਸ਼ਿੰਦੇ ਆ, ਇੱਥੋਂ ਦੇ ਰਹਿਣ ਵਾਲੇ ਹੋ, ਤੇ ਇਹ ਜਿਹੜਾ ਪਾਣੀ ਭਰਿਆ ਕਿੰਨੇ ਕੁ ਦਿਨ ਇਦਾਂ ਭਰਿਆ ਰਹੂਗਾ ਇਹ?
ਇਹ ਇਸ ਤਰ੍ਹਾਂ ਹੁਣ ਵੇਖੋ ਇਹ ਹੌਲੀ ਹੌਲੀ ਸੁੱਕੂ, ਕਿੰਨੇ ਦਿਨ ਰਹਿੰਦਾ, ਦਸ ਦਿਨ ਰਹਿੰਦਾ, ਮਹੀਨਾ ਰਹਿੰਦਾ, ਕਿੰਨੇ ਦਿਨ ਰਹਿੰਦਾ, ਹੌਲੀ ਹੌਲੀ ਜੀਰਨਾ, ਇੱਕਦਮ ਤਾਂ ਜੀਰਨਾ ਨਹੀਂ। ਨਿਰੀ ਇਹ ਬਿਮਾਰੀ ਹੈ, ਕੈਮੀਕਲ ਹੀ ਤੁਰਿਆ ਆਉਂਦਾ, ਜ਼ਹਿਰੀਲਾ ਮੱਛਰ ਹੀ ਪੈਦਾ ਹੋਣਾ ਇਹਦੇ ਤੋਂ, ਬਿਮਾਰੀਆਂ ਤਾਂ ਹੀ ਆ। ਉੱਚਾ ਥਾਂ ਨਾ ਐਂ ਨਿਵਾਣ ਸੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਰੇਤਾ ਕੱਢਣੀ ਪੈਣੀ ਬਾਹਰ। ਜਿੰਨੇ ਚਿਰ ਬਾਹਰ ਨਾ ਕੱਢੀ ਗਈ, ਜ਼ਮੀਨ ਚਾਲੂ ਨਹੀਂ ਹੋਣੀ ਉਹਨੇ ਚਿਰ।
ਕਿੰਨੀ ਜ਼ਮੀਨ ਸੀ ਤੁਹਾਡੇ ਕੋਲੇ?
ਸਾਡੇ ਕੋਲੇ ਸਤਾਈ ਕਿੱਲੇ ਜ਼ਮੀਨ ਆ।
ਸਤਾਈ ਕਿੱਲੇ ਜ਼ਮੀਨ ਹੈ ਤੇ ਸਤਾਈ ਕਿੱਲੇ ਦੇ ਵਿੱਚ ਇੱਕ ਇੱਕ ਵੀ ਮਰਲਾ ਨਹੀਂ ਬਚਿਆ ਜਿਹੜਾ ਸੁੱਕਾ ਹੋਵੇ।
ਇੱਕ ਮਰਲਾ ਝੋਨਾ ਨਹੀਂ ਬਚਿਆ ਵੀ ਇਸ ਤਰ੍ਹਾਂ ਦਾ ਹੋਇਆ ਪਿਆ ਤੇ ਪਾਣੀ ਅਜੇ ਵੀ ਹਿਸਾਬ ਨਾਲ ਵੀ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਰਹੂਗਾ ਇਸ ਤਰ੍ਹਾਂ ਹੀ ਇਹ।
ਤਾਂ ਤਾਂ ਇਸ ਚੀਜ਼ ਨੂੰ ਲੈ ਕੇ ਪਰਿਵਾਰ ਕੀ ਸੋਚਦੇ ਜਾਂ ਇਲਾਕੇ ਵਾਲੇ ਜਿਹੜੇ ਅੱਗੇ ਨੌਜਵਾਨ ਪੀੜ੍ਹੀ ਆ ਉਹ ਕਿੱਦਾਂ ਸੋਚਦੀ ਹੈ ਜੀ?
ਉਹ ਤੇ ਜ- ਜਨਾਬ ਸਾਨੂੰ ਆਂਦੇ ਵੀ ਆਪਾਂ ਇੱਥੋਂ ਪੈਲੀ ਵੇਚ ਜਾਈਏ, ਬਾਹਰ ਨਿਕਲ ਚੱਲੀਏ। ਪੈਲੀ ਦੋ ਦੋ ਤਿੰਨ ਤਿੰਨ ਕਿੱਲੇ, ਜਿਨ੍ਹਾਂ ਕੋਲੇ ਚਾਰ ਚਾਰ ਕਿੱਲੇ ਵੇਚ ਕੇ ਕਿੱਧਰ ਜਾਣਗੇ? ਕਿ- ਪੈਲੀ ਬਣਨੀ ਨਹੀਂ ਬਾਹਰ ਤਾਂ। ਉਹ ਤਾਂ ਆਂਦੇ ਵੀ ਆਪਾਂ ਇੱਥੋਂ ਲ- ਵੇਚ ਕੇ ਪੈਲੀ ਤੇ ਦੂਰ ਚੱਲ ਜਾਈਏ। ਤੇ ਹਾਲਾਤ ਤੇ ਹਰ ਸਾਲ ਇਸ ਤਰ੍ਹਾਂ ਬਣ ਜਾਂਦੇ, ਜੋ ਇੱਕ ਸਤੇਈ ਚ ਆਇਆ, ਚੌਵੀ ਚ ਨਹੀਂ ਆਇਆ, ਤਾਂ ਹੁਣ ਪੱਚੀ ਚ ਆ ਗਿਆ। ਹਾਲਾਤ ਬਹੁਤ ਮਾੜੇ ਆ। ਹਰ ਸਾਲ ਤਾਂ ਸਾਡੇ ਵੀ ਇਸ ਤਰ੍ਹਾਂ ਹਾਲ ਹਾਲਾਤ ਮਾੜੇ ਹੋ ਜਾਂਦੇ ਆ। ਸਾਨੂੰ ਤੇ ਦੁਕਾਨਦਾਰ ਵੀ ਸੌਦਾ ਦੇਣ ਤੋਂ ਵੀ ਇਨਕਾਰ ਕਰਦਾ, ਆੜ੍ਹਤੀਆ ਪੈਸਾ ਦੇਣ ਤੋਂ ਵੀ ਇਨਕਾਰ ਕਰਦਾ ਵੀ ਕਿੱਥੋਂ ਆੜ੍ਹਤੀਆ ਦਿੱਤੇ ਆ, ਕਿੰਨਾ ਕੁ ਕਰਜ਼ਾ ਅਸੀਂ ਚੁੱਕੀ ਜਾਈਏ ਆੜ੍ਹਤੀਏ ਤੋਂ, ਵੀ ਸਾਨੂੰ ਜਵਾਬ ਹੀ ਇੱਕ ਹਿਸਾਬ ਨਾਲ ਦੇਣਾ ਉਹਨੂੰ।
ਕਿਸੇ ਲੀਡਰ ਦੀ ਗੱਡੀ ਗੁੱਡੀ ਹੂਟਰ ਹਾਟਰ ਵਜਾ ਕੇ ਕੋਈ ਲੰਘਦੀ ਵੀ ਨਹੀਂ ਇਹਨਾਂ ਨਜ਼ਰ ਆਈ ਹੈ?
ਨਾ ਜੀ, ਕੋਈ ਇੱਥੇ ਕੋਈ ਪਹੁੰਚਿਆ ਨਹੀਂ ਅਜੇ ਤੱਕ।
ਫਿਰੋਜ਼ਪੁਰ ਦੇ ਬਹੁਤ ਸਾਰੇ ਉਹਨਾਂ ਪਿੰਡਾਂ ਦੇ ਵਿੱਚ ਖੜੇ ਆ ਜਿਨ੍ਹਾਂ ਦਾ ਹਾਲਾਤ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਹੜ੍ਹ ਦਾ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਵਗਣ ਤੋਂ ਬਾਅਦ ਕਿਸ ਤਰੀਕੇ ਦੀ ਨਾਜ਼ੁਕ ਸਥਿਤੀ ਹੈ। ਤਾਂ ਇਸੇ ਦੇ ਮੱਦੇਨਜ਼ਰ ਸਭ ਤੋਂ ਪਹਿਲਾਂ ਬੰਡਾਲੇ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਔਰ ਇਸ ਪਿੰਡ ਦੇ ਵਿੱਚ ਦੇਖ ਸਕਦੇ ਹੋ ਕਿ ਅਜੇ ਵੀ ਤਕਰੀਬਨ ਤਿੰਨ ਤਿੰਨ ਫੁੱਟ ਪਾਣੀ ਖੜਾ ਹੋਇਆ ਤੇ ਕਈ ਘਰਾਂ ਦੇ ਵਿੱਚ ਅਜੇ ਵੀ ਵੱਡੀ ਤਾਦਾਦ ਦੇ ਵਿੱਚ ਇਸ ਪਾਣੀ ਦਾ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਪਿਛਲੇ ਪਾਸੇ ਤੋਂ ਬੰਨ ਟੁੱਟਾ ਹੋਇਆ ਤਾਂ ਬੰਨ ਟੁੱਟਣ ਦੇ ਕਾਰਨ ਅਜੇ ਵੀ ਇਹਨਾਂ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਹੈ ਜਿਹੜਾ ਵਗਦਾ ਹੋਇਆ ਨਜ਼ਰ ਆ ਰਿਹਾ। ਤਾਂ ਪਾਣੀ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਦੇ ਨਾਲ ਕਾਲਾ ਹੋ ਚੁੱਕਾ ਹੈ ਔਰ ਇਸ ਕਾਲੇ ਪਾਣੀ ਦੇ ਹੋਣ ਦੇ ਕਾਰਨ ਬਹੁਤ ਸਾਰੀ ਜ਼ਹਿਰੀਲੀ ਜਿਹੜੀ ਬਦਬੂ ਹੈ ਉਹ ਵੀ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਮਿਲੇਗੀ। ਔਰ ਇਸੇ ਨੂੰ ਲੈ ਕੇ ਬਹੁਤ ਸਾਰੀਆਂ ਵੱਡੀਆਂ ਚਿੰਤਾਵਾਂ ਇਹਨਾਂ ਲੋਕਾਂ ਦੀਆਂ ਨੇ ਕਿ ਆਖਰ ਹਾਲਾਤ ਕਿਸ ਤਰੀਕੇ ਦੇ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਜ਼ਿਮੀਂਦਾਰ ਭਾਈਚਾਰਾ ਹੁੰਦਾ ਉਹ ਖੇਤੀ ਤੇ ਡਿਪੈਂਡ ਹੁੰਦਾ ਹੈ, ਤਾਂ ਇਸੇ ਨੂੰ ਲੈ ਕੇ ਜਿਹੜੀ ਖੇਤੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਹੋ ਚੁੱਕੀ ਹੈ। ਖੇਤਾਂ ਦੇ ਵਿੱਚ ਕਈ ਕਈ ਦਿਨਾਂ ਤੋਂ ਜਿਹੜਾ ਕਾਲਾ ਪਾਣੀ, ਜ਼ਹਿਰੀਲਾ ਪਾਣੀ ਹੋ ਚੁੱਕਾ ਹੈ। ਤਾਂ ਇਸੇ ਨੂੰ ਲੈ ਕੇ ਇਹ ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਖਾਸ ਤੌਰ ਤੇ ਇਹ ਵੀ ਕਾਬਲੇ ਗੌਰ ਹੈ ਕਿ ਇਹਨਾਂ ਬਹੁਤ ਸਾਰੇ ਪਿੰਡਾਂ ਦੇ ਜਿਹੜੇ ਹਾਲਾਤ ਹੈ ਨਾਜ਼ੁਕ ਬਣਨ ਦੇ ਨਾਲ ਨਾਲ ਜਿਹੜੇ ਆਪਦੀ ਸਾਰੀ ਜ਼ਿੰਦਗੀ ਦਾ ਸਰਮਾਇਆ ਲਾ ਕੇ ਘਰ ਤਿਆਰ ਕੀਤੇ ਹੋਏ ਸੀ, ਉਹ ਘਰ ਵੀ ਢਹਿ ਢੇਰੀ ਹੋ ਚੁੱਕੇ ਨੇ। ਬਹੁਤ ਸਾਰੇ ਪਰਿਵਾਰਾਂ ਦੀ ਅਜਿਹੀ ਦਾਸਤਾਨ ਹੈ। ਇਸੇ ਨੂੰ ਲੈ ਕੇ ਤੁਹਾਨੂੰ ਤਸਵੀਰਾਂ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਉਹਨਾਂ ਲੋਕਾਂ ਦੀ ਦਸ਼ਾ, ਉਹਨਾਂ ਦੇ ਨਾਲ ਗੱਲਬਾਤ ਵੀ ਕਰਵਾਵਾਂਗੇ। ਔਰ ਸਭ ਤੋਂ ਪਹਿਲਾਂ ਕੈਮਰੇ ਦੀ ਨਜ਼ਰ ਦੇ ਨਾਲ ਦੇਖ ਸਕਦੇ ਹੋ ਕਿ ਕਿਵੇਂ ਵੱਡੀ ਤਾਦਾਦ ਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਹੋਇਆ। ਜਿਹੜੀਆਂ ਫਸਲਾਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਇੱਥੇ ਤਬਾਹ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਬੰਡਾਲੇ ਪਿੰਡ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਖਾਸ ਤੌਰ ਤੇ ਇੱਥੇ ਜਿਹੜੇ ਵੱਡੀ ਤਾਦਾਦ ਦੇ ਵਿੱਚ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਜਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ, ਉਹਨਾਂ ਦੇ ਵੱਲੋਂ ਵੱਡਾ ਉਪਰਾਲਾ ਵੀ ਕੀਤਾ ਜਾ ਰਿਹਾ। ਜਿਹੜਾ ਸਾਜੋ ਸਮਾਨ ਹੈ ਜਾਂ ਪਸ਼ੂਆਂ ਦਾ ਚਾਰਾ ਹੈ ਜਾਂ ਲੋੜੀਂਦੀਆਂ ਹੋਰ ਚੀਜ਼ਾਂ ਨੇ, ਉਹ ਵੀ ਇਹਨਾਂ ਲੋਕਾਂ ਦੇ ਵਾਸਤੇ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ। ਤਾਂ ਇਸੇ ਨੂੰ ਲੈ ਕੇ ਕੁਝ ਲੋਕਾਂ ਦੇ ਨਾਲ ਗੱਲਬਾਤ ਵੀ ਕਰਵਾਵਾਂਗੇ ਜਿਹੜੇ ਲੋਕਾਂ ਦਾ ਇਹਨਾਂ ਪਿੰਡਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ। ਖੇਤੀ ਦੇ ਨਾਲ ਨਾਲ ਜਿਹੜੀ ਇਹਨਾਂ ਨੇ ਬੜੇ ਚਾਵਾਂ ਤੇ ਰੀਝਾਂ ਦੇ ਨਾਲ ਖੇਤੀ ਪਾਲੀ ਹੋਈ ਸੀ, ਜਿਸ ਤੋਂ ਬਹੁਤ ਸਾਰੀਆਂ ਉਮੀਦਾਂ ਜ਼ਿਮੀਂਦਾਰਾਂ ਜ਼ਿਮੀਂਦਾਰਾਂ ਨੂੰ ਹੁੰਦੀਆਂ, ਤਾਂ ਆਮ ਕਰਕੇ ਜਿਹੜੇ ਹੋਰ ਜ਼ਿੰਦਗੀ ਦੀ ਓੜ ਪੋੜ ਹੁੰਦੀ ਹੈ ਉਸ ਨੂੰ ਲਾਂਭੇ ਕਰਨ ਵਾਸਤੇ ਉਸ ਚੁਣੌਤੀ ਦੇ ਮੱਦੇਨਜ਼ਰ ਬਹੁਤ ਸਾਰੇ ਇਹਨਾਂ ਲੋਕਾਂ ਦੇ ਵੱਲੋਂ ਪ੍ਰਬੰਧ ਕੀਤੇ ਹੋਏ ਸੀ, ਪਰ ਉਹ ਹੜ੍ਹ ਦੇ ਪਾਣੀ ਦੇ ਕਾਰਨ ਵੱਡੀ ਤਾਦਾਦ ਦੇ ਵਿੱਚ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ।
ਤੁਸੀਂ ਰਾਸ਼ਨ ਲੈ ਕੇ ਆਏ ਹੋ ਜੀ?
ਹਾਂਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਕੇ ਆਏ ਹੋ?
ਅਸੀਂ ਰਾਸ਼ਨ ਲੈ ਕੇ, ਤੂੜੀ ਲੈ ਕੇ ਆਏ।
ਹੂੰ ਤੂੜੀ ਲੈ ਕੇ ਆਏ ਹੋ ਜੀ?
ਹਾਂਜੀ। ਹਾਂ।
ਤੂੜੀ ਤਬਾਹ ਹੋ ਗਈ ਇਹਨਾਂ ਲੋਕਾਂ ਦੀ?
ਹਾਂ, ਤਬਾਹ ਹੋ ਗਈ ਜੀ।
ਹੂੰ
ਸਾਰੀਆਂ ਫਸਲਾਂ ਤਬਾਹ ਹੋ ਗਈਆਂ ਜੀ ਇਹਨਾਂ ਦੀਆਂ।
ਕਦੋਂ ਦੇ ਆਏ ਹੋ ਤੁਸੀਂ?
ਰਾਤ ਦੇ ਆਏ ਵੇ।
ਤੇ ਕਿਵੇਂ ਦੇ ਹਾਲਾਤ ਆ ਇਹਨਾਂ ਲੋਕਾਂ ਦੇ? ਕਿਉਂਕਿ ਅਜੇ ਵੀ ਪਾਣੀ ਖੜਾ ਹੋਇਆ ਤੇ ਪਾਣੀ ਮੈਨੂੰ ਲੱਗਦਾ ਕਿ ਜਿਸ ਹਿਸਾਬ ਦੇ ਨਾਲ ਬਦਬੂ ਮਾਰ ਰਿਹਾ ਏ ਤੇ ਤਕਰੀਬਨ ਚਾਰ ਚਾਰ ਫੁੱਟ ਪਾਣੀ ਅਜੇ ਵੀ ਮੌਜੂਦ ਆ, ਮੈਨੂੰ ਲੱਗਦਾ ਮਹੀਨਾ ਡੇਢ ਮਹੀਨਾ ਉਹ ਪਾਣੀ ਨਹੀਂ ਜਾਣਾ।
ਡੇਢ ਮਹੀਨਾ, ਹਾਂ, ਪਾਣੀ ਜਾਂਦਾ ਨਹੀਂ। ਮੱਛੀ ਬਹੁਤ ਆਈ ਵੀ ਸੜਿਆਨ ਮਾਰ ਰਹੀ ਹੈ ਉਧਰ ਆ।
ਹੂੰ
ਕਰ ਲੈ।
ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਏ ਆ ਜੀ, ਪਿੰਡ ਮਹਿਤਾਬਗੜ੍ਹ ਤੋਂ। ਇੱਥੇ ਦੇਖੇ ਹਾਲਾਤ ਬਹੁਤ ਮਾੜੇ ਨੇ ਜੀ। ਜੀਰੀਆਂ ਬਿਲਕੁਲ ਖਤਮ ਹੋ ਗਈਆਂ। ਦਰਿਆ ਇੱਥੋਂ ਤੁਸੀਂ ਐ ਲਾ ਲਓ ਵੀ ਹਲੇ ਜੇ ਇੱਧਰ ਨੂੰ ਦੇਖੀਏ ਤਾਂ ਪੰਦਰਾਂ ਕਿਲੋਮੀਟਰ ਹੋਊਗਾ, ਪੰਦਰਾਂ ਵੀਹ ਕਿਲੋਮੀਟਰ ਦਾ ਏਰੀਆ ਸਾਰਾ ਐਂ ਖਰਾਬ ਕਰਿਆ ਪਿਆ ਦੂਰ ਦੂਰ ਤੱਕ।
ਤੇ ਦੂਜੀ ਗੱਲ ਵੀ ਇੱਥੇ ਰਾਸ਼ਨ ਹੈ ਜਿਵੇਂ ਹਲੇ ਠੀਕ ਨੇ ਜੀ, ਇੱਕ ਹਫਤਾ ਮੰਨ ਲਓ ਨਾ ਆਇਆ ਜਾਵੇ ਸੰਗਤ ਤੋਂ, ਇੱਕ ਹਫਤੇ ਬਾਅਦ ਕਿਤੇ ਨਾ ਲੋੜ ਪੈਂਦੀ ਹੈ, ਫਿਰ ਜ਼ਰੂਰ ਸੰਗਤ ਸਾਥ ਦੇਵੇ। ਹਰਿਆਣੇ ਤੋਂ, ਉੱਤਰਾਖੰਡ ਤੋਂ, ਕਿਤੋਂ ਵੀ ਜਿੱਥੋਂ ਵੀ ਪਤਾ ਲੱਗ ਰਿਹਾ ਸੰਗਤ ਨੂੰ, ਸਾਰੇ ਪਹੁੰਚਦੇ ਨੇ ਜੀ।
ਜਦੋਂ ਤੁਸੀਂ ਗਰਾਊਂਡ ਤੇ ਆ ਕੇ ਇੱਥੋਂ ਹਾਲਾਤ ਦੇਖੇ ਨਾ ਲੋਕਾਂ ਦੇ, ਤਾਂ ਖਾਸ ਤੌਰ ਤੇ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਲੱਗੀ ਹੈ ਕਿ ਜਿਹੜੀਆਂ ਇਹ ਚੀਜ਼ਾਂ ਇਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ?
ਹਾਂਜੀ, ਇੱਕ ਤਾਂ ਮੱਝਾਂ ਲਈ, ਡੰਗਰਾਂ ਲਈ ਚਾਰਾ ਪਹੁੰਚਣਾ ਚਾਹੀਦਾ ਜੀ, ਤੇ ਤੂੜੀ ਹੋ ਗਈ, ਅਸੀਂ ਤੂੜੀ ਲੈ ਕੇ ਆਏ ਸੀ ਜੀ, ਤੇ ਰਾਸ਼ਨ ਸੀ ਜੀ, ਜਿਵੇਂ ਕੋਈ ਚੀਨੀ ਲਾ ਲਓ, ਆਪਣਾ ਕੋਈ ਦਾਲਾਂ ਲਾ ਲਓ, ਜਾਂ ਕੋਈ ਇਹਨਾਂ ਨੂੰ ਬੈਟਰੀਆਂ ਦੀ ਲੋੜ ਸੀ ਰੋਸ਼ਨੀ ਕਰਕੇ, ਜਿਵੇਂ ਲਾਈਟ ਦਾ ਥੋੜ੍ਹਾ ਦਿੱਕਤ ਆਉਂਦੀ ਹੈ ਇੱਥੇ, ਉਹ ਲੈ ਕੇ ਆਏ ਸੀ। ਇਹ ਜ਼ਿਆਦਾਤਰ ਚਾਰੇ ਦੀ ਲੋੜ ਹੈ ਜੀ ਇੱਥੇ, ਪਸ਼ੂਆਂ ਦੇ ਚਾਰੇ ਦੀ ਲੋੜ ਹੈ।
ਪਸ਼ੂਆਂ ਦਾ ਚਾਰਾ ਤਬਾਹ ਹੋ ਰਿਹਾ।
ਪਸ਼ੂਆਂ ਦਾ ਚਾਰਾ ਆ ਵੀ ਰਿਹਾ ਜੀ ਬਹੁਤ, ਪਰ ਇੱਕ ਹਫ਼ਤੇ ਤੱਕ, ਦਸ ਦਿਨਾਂ ਤੱਕ, ਮਹੀਨੇ ਤੱਕ ਹੋਰ ਵੀ ਲੋੜ ਪੈਣੀ ਹੈ ਜੀ ਇਹਨਾਂ ਨੂੰ, ਕਿਉਂਕਿ ਹੁਣ ਜਿਹੜੀਆਂ ਵੀ ਸੰਸਥਾਵਾਂ ਨੇ ਉਹਨਾਂ ਦਾ ਸਾਰਾ ਤੁਸੀਂ ਐਂ ਲਾ ਲਓ ਵੀ ਜ਼ੋਰ ਲੱਗ ਲੈਣਾ, ਉਹ ਤੋਂ ਬਾਅਦ ਫਿਰ ਹੋਰ ਇਹਨਾਂ ਨੂੰ ਲੋੜ ਪੈਣੀ ਹੈ ਜੀ।
ਬਈ ਆ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਤਸਵੀਰ ਦਿਖਾ ਦਈਏ ਤੇ ਇਹਦੀ ਵੀ ਗੱਲ ਕਰਦੇ ਹਾਂ ਕਿ ਜਿਸ ਹਿਸਾਬ ਦੇ ਨਾਲ ਇਹਨਾਂ ਦੀ ਪੁੱਤਾਂ ਦੇ ਵਾਂਗ ਪਾਲੀ ਫਸਲ ਬਰਬਾਦ ਹੋਈ ਆ, ਤਾਂ ਇਸੇ ਨੂੰ ਲੈ ਕੇ ਦੇਖੋ ਜ਼ਹਿਰੀਲਾ ਪਾਣੀ ਹੋ ਚੁੱਕਾ ਹੈ, ਬਦਬੂ ਆ ਰਿਹਾ ਪਾਣੀ ਇਹ ਤੇ।
ਹਾਂਜੀ ਹਾਂਜੀ ਹਾਂਜੀ, ਬਹੁਤ ਸਮੈਲ ਬਹੁਤ ਗੰਦੀ ਆਉਂਦੀ ਹੈ ਜੀ। ਅਸੀਂ ਕੱਲ੍ਹ ਦੇ ਆਏ ਹੋਏ ਹਾਂ, ਤਾਂ ਤੁਸੀਂ ਐਂ ਲਾ ਲਓ ਵੀ ਹਾਲਾਤ ਦੇਖ ਰਹੇ ਨੇ, ਤਾਂ ਇਹ ਇੱਕ ਸਾਲ ਉੱਠ ਨਹੀਂ ਸਕਦੇ ਜ਼ਿਮੀਂਦਾਰ, ਕਿਉਂਕਿ ਜਿਹੜੀ ਹੁਣ ਇਹਨਾਂ ਦੀ ਇਹ ਫਸਲ ਖਰਾਬ ਹੋਈ ਹੈ, ਜੀਰੀ ਖਰਾਬ ਹੋਈ ਹੈ ਇਹਨਾਂ ਦੀ, ਇੱਥੋਂ ਤੁਸੀਂ ਐਂ ਲਾ ਲਓ ਵੀ ਕਣਕ ਵੀ ਮੁਸ਼ਕਲ ਹੈ, ਕਿਉਂਕਿ ਦੋ ਮਹੀਨੇ ਦਾ ਇਹ ਪਾਣੀ ਨਹੀਂ ਸੁੱਕਦਾ। ਜੇ ਕਿਤੇ ਸੁੱਕਿਆ ਵੀ ਤਾਂ ਕਿਤੇ ਦੋ ਚਾਰ ਮਹੀਨੇ ਤੱਕ ਇਹ ਸੁੱਕੂਗਾ, ਫਿਰ ਇਹ ਫਸਲਾਂ ਤਿਆਰ ਹੋਣਗੀਆਂ, ਤਾਂ ਇਹਨਾਂ ਨੂੰ ਡੀਜ਼ਲ ਦੀ ਅਤੇ ਟਰੈਕਟਰਾਂ ਦੀ ਹੋਰ ਲੋੜ ਪਊਗੀ ਜੀ ਇੱਥੋਂ ਦੇ ਜ਼ਿਮੀਂਦਾਰਾਂ ਨੂੰ, ਤਾਂ ਆਪਣੇ ਪੰਜਾਬ ਦੀ ਸਾਰੇ ਦੀ ਫਿਰ ਹੋਰ ਲੋੜ ਪੈਣੀ ਹੈ। ਇਹ ਫਿਰੋਜ਼ਪੁਰ ਹੈ ਪਿੰਡ, ਇਹ ਬੰਡਾਲਾ ਪੈਂਦਾ ਜੀ।
ਬਿਲਕੁਲ।
ਹਾਂਜੀ,
ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਮਹਿਤਾਬਗੜ੍ਹ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ।
ਤੁਸੀਂ ਵੀ ਕੋਈ ਰਾਸ਼ਨ ਪਾਣੀ ਲੈ ਕੇ ਆਏ ਹੋ?
ਹਾਂ ਜੀ, ਅਸੀਂ ਇਕੱਠੇ ਆਏ ਰਾਸ਼ਨ ਪਾਣੀ ਲੈ ਕੇ।
ਹੂੰ ਕੀ ਲੱਗਦੇ ਹਾਲਾਤ ਇਹਨਾਂ ਲੋਕਾਂ ਦੇ ਨਾਲ ਜਦੋਂ ਤੁਸੀਂ ਵਾਰਤਾਲਾਪ ਕੀਤਾ? ਤੁਸੀਂ ਇੱਥੇ ਇੱਥੇ ਇੱਕ ਰਾਤ ਕੱਟੀ ਆ, ਤੇ ਰਾਤ ਕੱਟਣ ਤੋਂ ਬਾਅਦ ਜਿਹੜਾ ਤੁਹਾਡਾ ਤਜਰਬਾ ਹੋਇਆ ਇਸ ਚੀਜ਼ ਨੂੰ ਲੈ ਕੇ ਕੀ ਸੋਚਦੇ ਆ ਤੁਸੀਂ?
ਇਹ ਇਹਨਾਂ ਦਾ ਲੋਕਾਂ ਦਾ ਬਹੁਤ ਨੁਕਸਾਨ ਹੈ। ਇਹ ਆਪਣਾ ਦੋ ਮਹੀਨੇ ਦਾ ਪਾਣੀ ਨਹੀਂ ਸੁੱਕਣਾ, ਫਿਰ ਇਹਨਾਂ ਨੂੰ ਟਰੈਕਟਰਾਂ ਦੀ ਵੀ ਲੋੜ ਪਊਗੀ ਪੱਧਰ ਕਰਨ ਵਾਸਤੇ, ਤੇ ਬਹੁਤ ਨੁਕਸਾਨ ਹੈ ਇਹਨਾਂ ਦਾ।
ਇੱਥੋਂ ਨਾ ਹਰਿਆਣਾ ਤੋਂ, ਫਤਿਹਾਬਾਦ ਤੋਂ ਆਏ ਵੇ ਨੇ ਜੀ ਸੇਵਾਦਾਰ, ਉਹਨਾਂ ਨੇ ਰਾਸ਼ਨ ਦੀ ਜਿਵੇਂ ਮੰਨ ਲਓ ਲੈ ਕੇ ਆਏ ਸੀ, ਅਤੇ ਉਹਨਾਂ ਦੀ ਇੱਥੇ ਜਿਹੜਾ ਲੰਗਰ ਲਾਇਆ ਹੋਇਆ ਗੁਰਦੁਆਰਾ ਸਾਹਿਬ 'ਚ ਬੰਡਾਲੇ ਪਿੰਡ 'ਚ, ਉਹ ਕੋਈ ਵੀ ਇੱਥੇ ਮੰਨ ਲਓ ਦੂਰ ਦੂਰ ਤੋਂ ਪੰਜਾਬੀ ਆਉਂਦੇ ਆ, ਸੇਵਾ ਕਰਨ ਆ ਰਹੇ ਆ ਇਹਨਾਂ ਦੇ ਇਹ ਇਲਾਕੇ ਦੀ, ਤਾਂ ਉਹ ਉਹਨਾਂ ਨੂੰ ਲੰਗਰ ਛਕਾ ਰਹੇ ਨੇ ਜੀ।
ਇਹ ਸਵੇਰੇ ਪਕੌੜੇ ਬਣਾਉਂਦੇ ਨੇ, ਚਾਹ ਬਣਾਉਂਦੇ ਨੇ, ਦੁੱਧ ਬਣਾਉਂਦੇ ਨੇ ਜੀ, ਤੇ ਦੁਪਹਿਰ ਨੂੰ ਵੀ ਫੁਲਕਾ ਚੱਲ ਰਿਹਾ, ਪ੍ਰਸ਼ਾਦੇ ਚੱਲ ਰਹੇ ਨੇ, ਤੇ ਰਾਤ ਨੂੰ ਵੀ, ਸਵੇਰੇ ਵੀ।
ਉਹ ਵੀਰ ਸੇਵਾ ਕਰ ਰਹੇ ਆ?
ਉਹ ਵੀਰ ਸੇਵਾ ਕਰ ਰਹੇ ਨੇ ਜੀ, ਉਹ ਇੱਥੇ ਆਏ ਨੇ ਤਾਂ ਇੱਥੇ ਗੁਰਦੁਆਰਾ ਸਾਹਿਬ 'ਚ ਉਹ ਬਣਾ ਰਹੇ ਨੇ। ਉਹ ਘੱਟੋ ਘੱਟ ਦਸ ਟਰਾਲੀਆਂ ਹੋਣੀਆਂ ਜੀ ਉਹਨਾਂ ਦੇ ਫਤਿਹਾਬਾਦ ਤੋਂ, ਹਰਿਆਣੇ ਤੋਂ।
ਜਿਵੇਂ ਤੁਸੀਂ ਇਹਨਾਂ ਲੋਕਾਂ ਦੀ ਆ ਕੇ ਆਰਥਿਕ ਦਸ਼ਾ ਦੇਖੀ ਹੈ, ਜਿਹੜੇ ਹਾਲਾਤ ਇਹਨਾਂ ਦੇ ਬਣ ਗਏ, ਤਾਂ ਇਸੇ ਨੂੰ ਲੈ ਕੇ ਕੀ ਲੱਗਦਾ ਕਿ ਭਵਿੱਖ ਦੇ ਵਿੱਚ ਵੀ ਕੋਈ ਤੁਸੀਂ ਆਪਸ ਵਿੱਚ ਕੋਈ ਮਤਾ ਪਕਾਇਆ ਜਾਂ ਜਿਹੜਾ ਤੁਹਾਡਾ ਭਾਈਚਾਰਾ ਕੋਈ ਵਿਦੇਸ਼ ਦੇ ਵਿੱਚ ਵਸਦਾ, ਤਾਂ ਅੱਗੇ ਵੀ ਇਹਨਾਂ ਦੀ ਕੋਈ ਮਦਦ ਕਰਨ ਬਾਰੇ ਸੋਚਿਆ ਆ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ। ਜਿੱਥੇ ਇਹਨਾਂ ਨੂੰ ਕਿਤੇ ਲੋੜ ਪਊਗੀ ਤਾਂ ਜ਼ਰੂਰ ਆਵਾਂਗੇ, ਜ਼ਰੂਰ ਮਦਦ ਕਰਾਂਗੇ ਜੀ।
ਬਈ ਕੀ ਨਾਂ ਹੈ ਤੁਹਾਡਾ?
ਜੋਗਾ ਸਿੰਘ ਜੀ।
ਜੋਗਾ ਸਿੰਘ, ਤੁਹਾਡਾ ਜਿਹੜਾ ਜ਼ਮੀਨ ਦਾ ਕਿੰਨਾ ਕੁ ਨੁਕਸਾਨ ਹੋ ਗਿਆ? ਕਿੰਨੀ ਫਸਲ ਸੀ ਤੁਹਾਡੀ?
ਫਸਲ ਵੀ ਤਿੰਨ ਕਿੱਲੇ।
ਹੂੰ।
ਨੁਕਸਾਨ ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਆ, ਵੇਖੋ ਦੀਦਾ ਕੋਈ ਤਬਾਹੀ ਮਚੀ ਪਈ ਆ।
ਘਰ 'ਚ ਵੀ ਪਾਣੀ ਭਰ ਗਿਆ?
ਪਾਣੀ ਘਰ 'ਚ ਵੀ ਗੋਡੇ ਗੋਡੇ ਪਾਣੀ ਸੀ।
ਹੂੰ।
ਤੇ ਹੁਣ ਅਗਲਾ ਜ਼ਹਿਰੀਲਾ ਪਾਣੀ, ਨਿਰੀ ਬਿਮਾਰੀ ਤੁਰੀ ਆਉਂਦੀ, ਕੈਮੀਕਲ ਹੀ ਆਉਂਦੇ ਆ।
ਹੂੰ।
ਠੀਕ ਆ।
ਤਾਂ ਆ ਜਿਹੜਾ ਪਾਣੀ ਭਰਿਆ, ਤੁਸੀਂ ਇਸ ਪਿੰਡ ਦੇ ਬਸ਼ਿੰਦੇ ਆ, ਇੱਥੋਂ ਦੇ ਰਹਿਣ ਵਾਲੇ ਹੋ, ਤੇ ਇਹ ਜਿਹੜਾ ਪਾਣੀ ਭਰਿਆ ਕਿੰਨੇ ਕੁ ਦਿਨ ਇਦਾਂ ਭਰਿਆ ਰਹੂਗਾ ਇਹ?
ਇਹ ਇਸ ਤਰ੍ਹਾਂ ਹੁਣ ਵੇਖੋ, ਇਹ ਹੌਲੀ ਹੌਲੀ ਸੁੱਕੂ, ਕਿੰਨੇ ਦਿਨ ਰਹਿੰਦਾ, ਦਸ ਦਿਨ ਰਹਿੰਦਾ, ਮਹੀਨਾ ਰਹਿੰਦਾ, ਕਿੰਨੇ ਦਿਨ ਰਹਿੰਦਾ, ਹੌਲੀ ਹੌਲੀ ਜੀਰਨਾ।
ਹੂੰ।
ਇੱਕਦਮ ਤਾਂ ਜੀਰਨਾ ਨਹੀਂ। ਨਿਰੀ ਬਿਮਾਰੀ ਹੈ, ਕੈਮੀਕਲ ਹੀ ਤੁਰਿਆ ਆਉਂਦਾ, ਜ਼ਹਿਰੀਲਾ ਮੱਛਰ ਹੀ ਪੈਦਾ ਹੋਣਾ ਇਹਦੇ ਤੋਂ, ਬਿਮਾਰੀਆਂ ਤਾਂ ਹਾਂ ਹੀ ਆ।
ਹੂੰ।
ਪਾਣੀ ਗੋਡੇ ਗੋਡੇ ਅੰਦਰ ਹੀ ਘਰਾਂ 'ਚ, ਤੂੜੀ ਤਾੜੀ ਸਭ ਕੁ ਰੁੜ ਗਿਆ।
ਇਸੇ ਪਾਣੀ ਤੋਂ ਜ਼ਹਿਰੀਲੀ ਅ, ਜਿਹੜੀ ਬਿਮਾਰੀ ਉਹ ਪੈਦਾ ਹੋਊਗੀ?
ਪੈਦਾ ਹੋਊਗੀ ਲਾਜ਼ਮੀ, ਪੱਕਾ।
ਤਾਂ ਹੋਰ ਕੀ ਲੱਗਦਾ ਕਿ ਜਿਹੜੀ ਤੁਹਾਡੀ ਪੈਲੀ ਆ, ਤੁਸੀਂ ਜਿੱਥੇ ਦੇਖ ਰਹੇ ਆ ਕਿ ਬਿਲਕੁਲ ਹੀ ਤਬਾਹੀ ਮੱਚੀ ਹੋਈ ਆ ਪੈਲੀ ਨੂੰ ਲੈ ਕੇ, ਤਾਂ ਇਹਦੇ ਵਿੱਚ ਮਿੱਟੀ ਵੀ ਭਰੀ ਹੋਈ ਹੈ, ਰੇਤ ਵੀ ਆਈ ਹੈ ਪਾਣੀ ਦੇ ਨਾਲ ਨਾਲ?
ਪਾਣੀ ਦੇ ਨਾਲ ਵੀ ਗੱਬ ਹੀ ਆਈ, ਗਾਰਾ ਤੁਰਿਆ ਆਇਆ, ਕਾਲਾ ਗਾਰਾ ਗੱਬ ਹੈਗੀ, ਝੋਨਾ ਸਾਰਾ ਨੱਪਿਆ ਪਿਆ ਗੱਬ ਨੇ। ਠੀਕ ਆ।
ਇਹਦੀ ਇੱਥੇ ਘੱਟ ਰੇਤਾ ਪਈ, ਇੱਧਰ ਚਾਰ ਚਾਰ ਫੁੱਟ ਰੇਤਾ ਪੈ ਗਈ ਕਈਆਂ ਥਾਵਾਂ ਤੇ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਰੇਤਾ ਕੱਢਣੀ ਪੈਣੀ ਬਾਹਰ, ਜਿੰਨੇ ਚਿਰ ਬਾਹਰ ਨਾ ਕੱਢੀ ਗਈ ਜ਼ਮੀਨ ਚਾਲੂ ਨਹੀਂ ਹੋਣੀ ਉਹਨੇ।
ਕਿੰਨੀ ਜ਼ਮੀਨ ਸੀ ਤੁਹਾਡੇ ਕੋਲੇ?
ਸਾਡੇ ਕੋਲੇ ਸਤਾਈ ਕਿੱਲੇ ਜ਼ਮੀਨ ਆ।
ਸਤਾਈ ਕਿੱਲੇ ਜ਼ਮੀਨ ਹੈ ਤੇ ਸਤਾਈ ਕਿੱਲੇ ਦੇ ਵਿੱਚ ਇੱਕ ਇੱਕ ਵੀ ਮਰਲਾ ਨਹੀਂ ਬਚਿਆ ਜਿਹੜਾ ਸੁੱਕਾ?
ਇੱਕ ਮਰਲਾ ਝੋਨਾ ਨਹੀਂ ਬਚਿਆ ਵੀ ਇਸ ਤਰ੍ਹਾਂ ਦੇ ਹੋਇਆ ਪਿਆ ਤੇ ਪਾਣੀ ਅਜੇ ਵੀ ਹਿਸਾਬ ਨਾਲ ਵੀ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਰਹੂਗਾ ਇਸ ਤਰ੍ਹਾਂ ਹੀ ਇਹ, ਤੇ ਬਿਮਾਰੀਆਂ ਦਾ ਕਾਰਨ ਬਣ ਸਕਦਾ।
ਇਸ ਤੋਂ ਪਹਿਲਾਂ ਤੁਹਾਡੇ ਇਲਾਕੇ ਦੇ ਵਿੱਚ ਤੇਈ ਦੇ ਵਿੱਚ ਵੀ ਹੜ੍ਹ ਆਇਆ ਸੀ?
ਦੇ ਵਿੱਚ ਵੀ ਹੜ੍ਹ ਆਇਆ, ਬਹੁਤ ਹਾਲਾਤ ਮਾੜੇ ਹੋਏ ਉਦੋਂ ਵੀ। ਉਦੋਂ ਸੜਕਾਂ ਟੁੱਟ ਗਈਆਂ, ਐਰਕੀ ਸੜਕਾਂ ਥੋੜ੍ਹਾ ਜਿਹਾ ਬਚਾਅ ਏ, ਬਹੁਤ ਸੜਕ ਰੁੜ ਗਈਆਂ ਸੀ ਵੀ ਸਾਨੂੰ ਲੰਘਣਾ ਵੀ ਟੱਪਣਾ ਮੁਸ਼ਕਲ ਹੋ ਗਿਆ ਸੀ। ਆਹ ਹੁਣ ਪਾਣੀ ਖੜਾ, ਇਹ ਜਿੰਨਾ ਚਿਰ ਪਾਣੀ ਨਿਕਾਸ ਇਸ ਬੰਨੇ ਨੀਵਾਂ ਨਹੀਂ ਹੁੰਦਾ, ਨਿਕਲਣਾ ਨਹੀਂ, ਇਹ ਮਹੀਨਾ ਪਾਣੀ ਖੜਿਆ ਰਹਿਣਾ।
ਜਿਹੜਾ ਉੱਨੀ ਦੇ ਵਿੱਚ ਆਇਆ ਸੀ ਉਹ ਤੋਂ ਬਚਾ ਰਿਹਾ ਸੀ ਤੁਹਾਡਾ?
ਨਹੀਂ ਜੀ, ਉੱਨੀ 'ਚ ਵੀ ਨੁਕਸਾਨ ਹੋਇਆ ਸੀ, ਉਦੋਂ ਥੋੜਾ ਹੋਇਆ ਸੀ ਨੁਕਸਾਨ। ਤੇਈ ਦੇ ਵਿੱਚ ਬਹੁਤ ਹਾਲਾਤ ਮਾੜੇ ਕੀਤੇ ਤੇ ਜਾਂ ਪੱਚੀ 'ਚ ਕੀਤੇ ਆ।
ਜਦੋਂ ਵੀ ਪਾਣੀ ਆਉਂਦਾ ਹੈ ਤਾਂ ਤੁਸੀਂ ਵਿਪਤਾ ਦੇ ਨਾਲ ਘਿਰ ਜਾਂਦੇ ਹੋ, ਤੁਹਾਡੀ ਜਿਹੜੀ ਫਸਲ ਹੁੰਦੀ ਹੈ ਉਹ ਰੁੜ ਜਾਂਦੀ ਹੈ, ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਵੀ ਖਤਰੇ ਦੇ ਵਿੱਚ ਹੁੰਦਾ। ਤਾਂ ਇਸ ਚੀਜ਼ ਨੂੰ ਲੈ ਕੇ ਪਰਿਵਾਰ ਕੀ ਸੋਚਦੇ ਜਾਂ ਇਲਾਕੇ ਵਾਲੇ ਜਿਹੜੇ ਅੱਗੇ ਨੌਜਵਾਨ ਪੀੜ੍ਹੀ ਆ ਉਹ ਕਿੱਦਾਂ ਸੋਚਦੀ ਹੈ ਜੀ?
ਉਹ ਤੇ ਜਨਾਬ ਸਾਨੂੰ ਆਂਦੇ ਵੀ ਆਪਾਂ ਇੱਥੋਂ ਪੈਲੀ ਵੇਚ ਜਾਈਏ, ਬਾਹਰ ਨਿਕਲ ਚੱਲੀਏ। ਪੈਲੀ ਦੋ ਦੋ ਤਿੰਨ ਤਿੰਨ ਕਿੱਲੇ ਜਿਨ੍ਹਾਂ ਕੋਲੇ ਚਾਰ ਚਾਰ ਕਿੱਲੇ ਵੇਚ ਕੇ ਕਿੱਧਰ ਜਾਣਗੇ? ਪੈਲੀ ਬਣਨੀ ਨਹੀਂ ਬਾਹਰ ਤਾਂ।
ਉਹ ਤਾਂ ਕਹਿੰਦੇ ਵੀ ਆਪਾਂ ਇੱਥੋਂ ਲ- ਵੇਚ ਕੇ ਪੈਲੀ ਤੇ ਦੂਰ ਚੱਲ ਜਾਈਏ, ਤੇ ਹਾਲਾਤ ਤੇ ਹਰ ਸਾਲ ਇਸ ਤਰ੍ਹਾਂ ਬਣ ਜਾਂਦੇ। ਜੋ ਇੱਕ ਤੇਈ ਚ ਆਇਆ ਤੇ ਚੌਵੀ ਚ ਨਹੀਂ ਆਇਆ, ਤਾਂ ਹੁਣ ਪੱਚੀ ਚ ਆ ਗਿਆ। ਹਾਲਾਤ ਬਹੁਤ ਮਾੜੇ ਆ ਤੇ ਕੀ ਕਰ ਸਕਦੇ? ਨਾ ਕੋਈ ਪ੍ਰਸ਼ਾਸਨ ਹੀ ਬਾਂਹ ਫੜਦਾ। ਇਹ ਜੋ ਆਪਣੇ ਪੰਜਾਬ ਦੇ ਭੈਣ ਭਰਾ ਹੀ ਆ, ਜੋ ਇਲਾਕੇ ਦੇ ਜਿਹੜੇ ਵੀ ਪਹੁੰਚਦੇ ਆ ਵੀ ਸੇਵਾਦਾਰ, ਸੇਵਾ ਪਿੰਡਾਂ ਦੇ ਵੀ ਪਾਸੋਂ ਬਾਹਰੋਂ ਆਣ ਕੇ ਵੀ ਸਾਨੂੰ ਕੋਈ ਰਾਸ਼ਨ ਦੇਣ ਦਿਆ, ਕੋਈ ਤੂੜੀ ਤੰਦ ਦੇਣ ਦਿਆ ਮ- ਮਾਲਾ ਤੇ। ਸਾਡਾ ਤਾਂ ਚਾਰਾ ਵੀ ਖਤਮ ਹੋ ਗਿਆ, ਤੂੜੀ ਵੀ ਗਰਕ ਹੋ ਗਈ ਹੈ, ਚਾਰ ਚਾਰ ਫੁੱਟ ਤੂੜੀਆਂ 'ਚ ਪਾਣੀ ਲੱਗ ਗਿਆ।
ਜਿੰਨਾ ਵੀ ਇੱਥੇ ਪੰਜਾਬ ਜਿੰਨਾ ਵੀ
ਘਰਾਂ 'ਚ ਇੰਨੀ ਗੱਬ ਚੜ ਗਈ ਫੁੱਟ ਫੁੱਟ ਘਰਾਂ ਦੇ ਵਿੱਚ, ਉਹ ਹੁਣ ਵੀ ਅੰਦਰੋਂ ਜੋ ਸਫਾਈ ਕਰਨ ਦਾ ਏ ਬਹੁਤ ਗੱਬ ਚੜੀ ਘਰਾਂ 'ਚ।
ਜੀ, ਜਿੰਨਾ ਵੀ ਪੰਜਾਬੀ ਭਾਈਚਾਰਾ ਜਾਂ ਜਿਹੜੇ ਸਿੱਖ ਨੌਜਵਾਨ ਆ ਰਹੇ ਆ, ਤੁਹਾਡੀ ਮਦਦ ਕਰ ਰਹੇ ਆ ਜੀ? ਜਿਹੜੀਆਂ ਚੀਜ਼ਾਂ ਦੀ ਲੋੜ ਆ, ਲੋੜਾਂ ਪੂਰੀਆਂ ਹੋ ਰਹੀਆਂ?
ਲੋੜ ਮੁਤਾਬਕ ਪੂਰੀ ਸ਼ਾਇਦ ਪ- ਲੈ ਕੇ ਆਉਣ ਦਾ ਆ, ਹਰ ਕੋਈ ਲੈ ਮੁਤਾਬਕ ਪੂਰੀ ਲੋੜ ਪੂਰੀ ਕਰਨ ਦਾ ਆ। ਇਹ ਆਪਣਾ ਹੀ ਭਾਈਚਾਰਾ ਵੀ ਜਿਹੜਾ ਵੀ ਪੰਜਾਬੀ ਕਰਨ ਦਿਆ। ਸਰਕਾਰ ਨੇ, ਪ੍ਰਸ਼ਾਸਨ ਨੇ ਕੋਈ ਸਾਡੀ ਬਾਂਹ ਨਹੀਂ ਫੜੀ, ਨਾ ਕੋਈ ਲੀਡਰ ਆਣ ਕੇ ਵੜਿਆ। ਉਹਦੇ ਵੋਟਾਂ ਟਾਈਮ ਆਉਂਦੇ ਆ, ਆਦੀਆਂ ਰੋਟੀਆਂ ਸੇਕ ਕੇ ਸ- ਵੀ ਚਲੇ ਜਾਂਦੇ ਆ ਵੀ ਵੋਟਾਂ ਮੁਤਾਬਕ ਹੀ।
ਕਿਸੇ ਲੀਡਰ ਦੀ ਗੱਡੀ ਗੁੱਡੀ ਹੂਟਰ ਹਾਟਰ ਵਜਾ ਕੇ ਕੋਈ ਅ, ਲੰਘਦੀ ਵੀ ਨਹੀਂ ਇਹਨਾਂ ਨਾਲ ਨਜ਼ਰ ਆਈ ਜਾਂਦੀ?
ਕੋਈ ਇੱਥੇ ਕੋਈ ਪਹੁੰਚਿਆ ਨਹੀਂ ਅਜੇ ਤੱਕ ਤੇ। ਹਾਂਜੀ ਹਾਂਜੀ। ਹੁਣ ਆ ਵੀ ਪੱਚੀ ਦਿਨ ਤਾਂ ਇੱਥੇ ਪਿੰਡ 'ਚ ਪਾਣੀ ਆ ਗਿਆ, ਪਹਿਲੋਂ ਪੈਲੀਆਂ 'ਚ ਮਹੀਨਾ ਹੋ ਗਿਆ ਪਾਣੀ ਪਹਿਲੋਂ ਆਇਆ ਨੂੰ। ਹਾਂਜੀ, ਤੇ ਫਸਲ ਤਾਂ ਸਭ ਤਬਾਹ ਹੋ ਗਈ।
ਤਾਂ ਕੀ ਲੱਗਦਾ ਕਿ ਕਿਉਂਕਿ ਤੁਹਾਡਾ ਲੰਬੇ ਸਮੇਂ ਦਾ ਤਜਰਬਾ ਰਿਹਾ ਆ, ਆ- ਜਦੋਂ ਵੀ ਇਦਾਂ ਦੇ ਹੜ੍ਹ ਆਉਂਦੇ ਆ ਤਾਂ ਉਸ ਵੇਲੇ ਨਾ ਸ- ਮੁਸੀਬਤਾਂ ਦਾ ਸਾਹਮਣਾ ਕਰਦੇ ਹੋ, ਤਾਂ ਹੁਣ ਅੱਗੇ ਖਾਸ ਤੌਰ ਤੇ ਕਿਹੜੀਆਂ ਚੀਜ਼ਾਂ ਦੀ ਲੋੜ ਪੈਣੀ ਹੈ ਤੁਹਾਨੂੰ, ਜਾਂ ਕੀ ਲੱਗਦਾ ਕਿ ਜਿਹੜੇ ਅ, ਲੋਕ ਤੁਹਾਡੀ ਮਦਦ ਕਰਨੀ ਚਾਹੁੰਦੇ ਨੇ ਉਹ ਕਿੱਦਾਂ ਦੀਆਂ ਚੀਜ਼ਾਂ ਲੈ ਕੇ ਮਦਦ ਕਰਨ?
ਇਹੋ ਅਪੀਲ ਕਰਦੇ ਆ ਹੁਣ ਗਾਂਹ ਭੈਣ ਭਰਾ ਨੇ ਜਿੰਨੇ ਵੀ ਆਉਣਾ, ਕੋਈ ਡਾਈ, ਕੋਈ ਬੀਜ ਜਾਂ ਕੋਈ ਤੇਲ ਲੈ ਕੇ ਆਉਣ, ਪੈਲੀਆਂ ਪੱਧਰ ਕਰਾ ਦੇਣ ਤੇ ਸਾਡਾ ਗਾਂਹ ਵੀ ਕਣਕ ਬੀਜਣ ਦਾ ਸਾ ਵੀ ਬਣ ਜੇ। ਨਹੀਂ ਤਾਂ ਸਾਨੂੰ ਉਹ ਵੀ ਹਾਲਾਤ ਵੀ ਦੀਂਦੇ ਨਹੀਂ ਪਏ ਵੀ ਖਰਚਾ ਕਿੱਥੋਂ ਲਿਆਉਣਾ, ਵੀ ਕਿੱਥੋਂ ਕਣਕ ਬੀਜਣੀ ਹੈ, ਕਿਵੇਂ ਬੀਜਣੀ ਹੈ, ਪੈਲੀ ਕਿਵੇਂ ਚਾਲੂ ਕਰਨੀ ਹੈ, ਵੀ ਰੇਤਾ ਕਿਵੇਂ ਬਾਹਰ ਕੱਢਣੀ। ਉਹ ਕਿ ਭੈਣ ਭਾਈਚਾਰਾ ਪ- ਪ੍ਰਸ਼ਾਸਨ ਕੜੀ ਇਹੋ ਮਦਦ ਕਰਦੇ ਵੀ ਇਹੋ ਸਾਡੀ ਵੀ ਬਾਂਹ ਫੜੀ ਜਾਵੇ।
ਜਿਸ ਹਿਸਾਬ ਦੇ ਨਾਲ ਵੱਡੇ ਵੱਡੇ ਜ਼ਿਮੀਂਦਾਰਾਂ ਦੀ ਵੀ ਇਹ ਦਸ਼ਾ ਹੈ ਕਿ ਤੁਸੀਂ ਪਾਣੀ ਤੇ ਡਿਪੈਂਡ ਹੋ, ਜੇ ਪਾਣੀ ਨਹੀਂ ਆਉਂਦਾ, ਹੜ੍ਹ ਨਹੀਂ ਆਉਂਦੇ ਤੇ ਤੁਹਾਡੀ ਫਸਲ ਬਚ ਜਾਂਦੀ ਹੈ, ਚਾਰ ਪੈਸੇ ਕਮਾ ਲੈਂਦੇ ਹੋ, ਜੇ ਪਾਣੀ ਆ ਜਾਂਦਾ ਤਾਂ ਤੁਹਾਡੀ ਫਸਲ ਬਰਬਾਦ ਹੋ ਜਾਂਦੀ ਹੈ। ਤਾਂ ਕੀ ਲੱਗਦਾ ਕਿ ਜਿਹੜੇ ਆੜ੍ਹਤੀਏ ਦੇ ਨਾਲ ਜ਼ਿਮੀਂਦਾਰ ਦਾ ਸੰਪਰਕ ਬਣਿਆ ਹੁੰਦਾ ਤਾਂ ਫਿਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਹੁੰਦੀਆਂ ਨੇ ਦੇ ਦਿੰਦੇ ਕੋਈ ਪੈਸਾ ਟਕਾ ਵਰਤੋਂ ਵਾਸਤੇ?
ਨਹੀਂ ਜੀ, ਜਿਵੇਂ ਹੁਣ ਵੀ ਹਰ ਸਾਲ ਤਾਂ ਸਾਡੇ ਵੀ ਇਸ ਤਰ੍ਹਾਂ ਹਾਲ ਹਾਲਾਤ ਮਾੜੇ ਹੋ ਜਾਂਦੇ ਆ, ਸਾਨੂੰ ਤੇ ਦੁਕਾਨਦਾਰ ਵੀ ਸੌਦਾ ਦੇਣ ਤੋਂ ਵੀ ਇਨਕਾਰ ਕਰਦਾ, ਆੜ੍ਹਤੀਆ ਪੈਸਾ ਦੇਣ ਤੋਂ ਵੀ ਇਨਕਾਰ ਕਰਦਾ ਵੀ ਕਿੱਥੋਂ ਆੜ੍ਹਤੀਆ ਦਿੱਤੇ ਆ, ਕਿੰਨਾ ਕੁ ਕਰਜ਼ਾ ਅਸੀਂ ਚੁੱਕੀ ਜਾਈਏ ਆੜ੍ਹਤੀਏ ਤੋਂ, ਵੀ ਸਾਨੂੰ ਜਵਾਬ ਹੀ ਇੱਕ ਹਿਸਾਬ ਨਾਲ ਦੇਣਾ ਉਹਨੂੰ। ਚਲੋ ਕੋਈ ਤਾਂ ਵੀ ਆੜ੍ਹਤੀਏ ਕਈ ਹੈਗੇ ਵੀ ਚੰਗੇ ਵੀ ਦੇ ਦੇਣਗੇ, ਪਰ ਨਹੀਂ ਵੀ ਉਹਨਾਂ ਸੋਚ ਕੇ ਹੀ ਦੇਣਾ ਵੀ ਫਸਲ ਜਾ- ਜਾਊ ਤੇ ਜ਼ਿਮੀਂਦਾਰ ਨੂੰ ਪੈਸਾ ਦੇਣਗੇ। ਫਸਲ ਤਾਂ ਸਾਡੀ ਹੁਣ ਵੀ ਇੱਕ ਸਾਲ ਗਈ ਆ, ਦੂਜੇ ਸਾਲ ਗਈ ਨਹੀਂ, ਕਈਆਂ ਦੀਆਂ ਕਣਕਾਂ ਵੀ ਨਹੀਂ ਬੀਜੀਆਂ ਗਈਆਂ ਉਸ ਸਾਲ।
ਵੀ ਪੈਲੀਆਂ ਕਈਆਂ ਦੀਆਂ ਜਿਹੜੀਆਂ ਤੇਈ 'ਚ ਖਰਾਬ ਹੋਈਆਂ ਨਾ, ਉਹਨਾਂ ਚੌਵੀ 'ਚ ਝੋਨਾ ਨਹੀਂ ਲਾਇਆ, ਉਹਨਾਂ ਕਣਕ ਹੀ ਬੀਜੀ ਤੇ ਪੱਚੀ 'ਚ ਝੋਨਾ ਲਾਇਆ ਸੀ, ਤੇ ਉਹ ਫਿਰ ਹਾਲਾਤ ਮਾੜੇ ਹੋ ਗਏ।
ਹੂੰ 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 ਕਦੇ ਮਨ ਦੇ ਵਿੱਚ ਇਦਾਂ ਦਾ ਆ ਜਾਂਦਾ ਕਿ ਅਸੀਂ ਫਸਲ ਤਿਆਰ ਕਰਦੇ ਹਾਂ, ਫਸਲ ਬਰਬਾਦ ਹੋ ਜਾਂਦੀ ਆ, ਤਾਂ ਇਸ ਚੀਜ਼ ਨੂੰ ਲੈ ਕੇ ਕਦੇ ਮਨ ਦੇ ਵਿੱਚ ਕੋਈ ਗਿਲਾ ਜਾਂ ਕਦੇ ਦੁੱਖ, ਕੋਈ ਰੋਸ ਪੈਦਾ ਹੋ ਜਾਂਦਾ?
ਰੋਸ ਤਾਂ ਪੈਦਾ ਹੁੰਦਾ ਹੀ, ਹੁਣ ਪ੍ਰਮਾਤਮਾ ਦੇ ਭਰੋਸਾ ਰੱਖ ਕੇ ਉਹਨੇ ਜੇ ਪੈਦਾ ਕੀਤਾ ਤੇ ਆਪ ਹੀ ਦਊਗਾ ਵੀ, ਬਸ ਉਹ 'ਤੇ ਪ੍ਰਮਾਤਮਾ ਦੇ ਭਰੋਸਾ ਕੀਤਾ।
ਹੂੰ
ਹਾਂਜੀ
ਮਤਲਬ ਹਰ ਵਾਰ ਮੁਸੀਬਤਾਂ ਦਾ ਸਾਹਮਣਾ ਸਾਹਮਣਾ ਕਰਕੇ ਤੇ ਤੁਸੀਂ ਸਿਰੜੀ ਬਣ ਗਏ ਹੋ।
ਹਾਂਜੀ, ਮੁਸੀਬਤ ਦਾ ਸਿਰੜ ਬਣ ਗਿਆ। ਹਾਂਜੀ, ਕਿਉਂ ਪਹਿਲੋਂ ਪਿਓ ਦਾਦਾ ਕਾ ਸਿਰੜ ਬਣ ਗਿਆ, ਹੁਣ ਗਾਂਹ ਅਸੀਂ ਬਣ ਗਏ, ਗਾਂਹ ਸਾਡੇ ਬੱਚੇ ਤੇ ਛੋਟੇ ਛੋਟੇ ਹੁਣੇ ਆਂਦੇ ਡੈਡੀ ਪੈਲੀ ਵੇਚ ਕੇ ਪਾਸੇ ਚੱਲ ਜੀਏ ਚੰਗਾ, ਅਸੀਂ ਪੁੱਤ ਜਾਵਾਂਗੇ ਕਿੱਧਰ?
ਹੂੰ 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 ਬਿਲਕੁਲ।
ਹੈ ਗੱਲ।
ਮਾਤਾ ਜੀ, ਕੀ ਨਾਂ ਤੁਹਾਡਾ?
ਲਖਵਿੰਦਰ ਕੌਰ।
ਤੁਸੀਂ ਵੀ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਤੇ ਤੁਸੀਂ ਕੋਈ ਇੱਥੇ ਵਾਹੀ ਵੂਹੀ ਕਰਦੇ ਹੋ ਜਾਂ ਕੋਈ ਹੋਰ ਕੰਮ ਆ ਤੁਹਾਡਾ?
ਨਹੀਂ ਸਾਡੀ ਨਹੀਂ, ਪੈਲੀ ਸਾਡੀ ਨਹੀਂ ਹੈਗੀ।
ਹੂੰ ਤੇ ਜਿਹੜਾ ਘਰ ਦਾ ਨੁਕਸਾਨ ਹੋਣ ਤੋਂ ਕੋਈ ਬਚਾਅ ਹੋ ਸਕਿਆ ਤੁਹਾਡਾ?
ਹਾਂਜੀ। ਨਹੀਂ ਜੀ, ਦੋ ਕਮਰੇ ਡਿੱਗੇ, ਦੋ ਕਮਰੇ।
ਦੋ ਕਮਰੇ ਡਿੱਗ ਪਏ?
ਹਾਂਜੀ।
ਹੂੰ ਕਿੰਨੇ ਚਿਰ ਤੋਂ ਪਾਏ ਸੀ ਉਹ?
ਉਹ ਵਾਹਵਾ ਚਿਰ ਦੇ ਪਏ ਉਸ ਸੀਗੇ।
ਹੂੰ
ਹਾਂ, ਪਹਿਲਾਂ ਮੇਰੇ ਸੱਸ ਸਹੁਰਾ ਰਹਿੰਦੇ ਸੀ, ਬਾਅਦ ਚ ਅਸੀਂ।
ਹੂੰ ਤੇ ਅਜੇ ਵੀ ਘਰ 'ਚ ਪਾਣੀ ਹੈਗਾ?
ਪਾਣੀ ਹੋਰ ਸੁੱਕ ਗਿਆ।
ਸੁੱਕ ਗਿਆ।
ਹਾਂਜੀ।
ਤੇ ਘਰ 'ਚ ਪਾਣੀ ਕਿੰਨਾ ਕੁ ਆ ਗਿਆ ਸੀ ਤੁਹਾਡੇ ਜਦੋਂ ਕਮਰੇ ਡਿੱਗੇ ਆ?
ਤਾਂ ਆ ਗਿਆ ਸੀ, ਤਾਂ ਉੱਪਰ ਵਿਹੜੇ ਤੇ ਚੜ ਗਿਆ ਸੀ।
ਹੈਂ,
ਅੰਦਰਾਂ 'ਚ ਪਾਣੀ
ਵਿਹੜੇ ਤੇ ਚੜ ਗਿਆ ਸੀ।
ਹਾਂਜੀ।
ਕਿੰਨਾ ਕਿੰਨਾ ਹੈ
ਹਾਂ, ਇਹ
ਹੂੰ
ਅੰਦਰਾਂ 'ਚ ਪਾਣੀ।
ਅੰਦਰਾਂ ਚ ਇੰਨੇ ਇੰਨਾ ਸੀਗਾ।
ਹੂੰ ਬਈ ਕੀ ਸੁਨੇਹਾ ਕੀ ਆ?
ਇਹਨਾਂ ਦਾ ਕੋਈ ਕੋਈ ਨਹੀਂ ਇਤਨੇ ਹੁਣ ਮ- ਕੋਈ ਸਰਕਾਰ ਨਹੀਂ ਆ ਕੇ ਬੋੜੀ, ਕੋਈ ਕੱਖ ਨਹੀਂ।
ਮੇਰਾ ਬੰਦਾ ਵੀ ਹੈ,
ਇਹਨਾਂ ਦਾ ਵਿਚਾਰਿਆਂ ਦਾ ਬੰਦਾ ਵੀ ਹੈ ਨਹੀਂ ਵਿਚਾਰੇ, ਘਰੋਂ ਮਾਤੜਾ ਗਰੀਬ ਵਿਚਾਰੇ, ਦੋ ਕਮਰੇ ਵਿਚਾਰਿਆਂ ਦੇ, ਉਹ ਵੀ ਡਿੱਗ ਪਏ ਵਿਚਾਰਿਆਂ ਦੇ।
ਹੂੰ ਹੂੰ ਹੂੰ
ਹੈਂ, ਇਕੱਲੇ ਹੈਗੇ ਹੁਣ। ਚਾਚਾ ਜੀ ਦੀ ਡੈਥ ਹੋ ਗਈ।
ਹੂੰ
ਠੀਕ ਹੈ, ਇਹਨਾਂ ਦੀ ਮਦਦ ਵਿਚਾਰਿਆਂ ਦੀ ਕੀਤੀ ਜਾਵੇ।
ਮੁੰਡਾ ਮੇਰਾ ਵੀ ਏਦਾਂ ਹੀ ਆ, ਨਸ਼ਾ ਪੱਤਾ ਹੀ।
ਮੁੰਡਾ ਜਿਹੜਾ ਉਹ ਨਸ਼ਾ ਪੱਤਾ ਖਾਂਦਾ, ਉਹ ਘਰੋਂ ਬਸ ਹੀ ਰਹਿੰਦਾ ਤੇ ਵਿਚਾਰੇ ਇਕੱਲੇ ਹੀ ਆ।
ਹੂੰ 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 ਕਿਉਂਕਿ ਹੋਰ ਦੱਸਿਓ ਕਿ ਜਿਹੜਾ ਜਿੱਥੇ ਫਸਲਾਂ ਤਬਾਹ ਹੋਈਆਂ ਨੇ, ਘਰਾਂ ਦਾ ਨੁਕਸਾਨ ਹੋਇਆ, ਤਾਂ ਉੱਥੇ ਜਿਹੜੇ ਪਸ਼ੂ ਨੇ ਉਹਨਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਸਕਿਆ ਤੁਹਾਡੇ ਪਿੰਡ ਦੇ ਵਿੱਚ?
ਇਹਨਾਂ ਦੀ ਪਸ਼ੂਆਂ ਦਾ ਵੀ ਨੁਕਸਾਨ ਤਾਂ ਜਾਂ ਕੀ ਹੋਇਆ ਵਿਚਾਰਿਆਂ ਦਾ, ਚਾ ਚਾਰੇ ਤੋਂ ਔਖਾ ਹੀ ਹੋਣਾ, ਜਿਵੇਂ ਬੰਨ ਮੰਡੀਆਂ 'ਚ ਬੈਠੇ ਕਈ ਬੰਨ ਤੇ ਬੈਠੇ ਆ ਵਿਚਾਰੇ, ਟਾਈਮ ਪਾਸ ਕਰਨ ਦਏ ਆ। ਇੱਦਾਂ ਜਾਣਾ ਚਾਰਾ ਚੱਲ ਉੱਥੇ ਮਿਲੀ ਜਾਂਦਾ। ਇੱਥੇ ਤਾਂ ਹੁਣ ਤੁਹਾਡੇ ਸਾਹਮਣੇ ਨਾ ਕੋਈ ਪੱਠਾ ਦੀਦਾ ਨਾ ਕੋਈ ਕੁਛ ਦੀਦਾ, ਪਾਉਣਗੇ ਕੀ ਡੰਗਰਾਂ ਨੂੰ? ਜਿਵੇਂ ਆਵੇ ਵਿਚਾਰੇ ਇੱਥੇ ਕਈਆਂ ਬੰਨੇ ਸੀ, ਹੁਣ ਜ਼ਿਆਦੇ ਤਾਂ ਲੈ ਕੇ ਉਸਕੇ ਸੀਵਿਆਂ 'ਚ ਬੰਨੀ ਬੈਠਾ, ਕੋਈ ਮੰਡੀ 'ਚ ਬੰਨੀ ਬੈਠਾ, ਕੋਈ ਬੰਨ 'ਤੇ ਬਾਈ ਬੈਠਾ ਵਿਚਾਰਾ।
ਹੂੰ
ਹੈਂ, ਇੱਥੇ ਤਾਂ ਹੁਣ ਕੀ ਕਰਨਗੇ ਡੰਗਰ? ਕੋਈ ਮਹੀ ਨਾ ਕੋਈ ਮਹੀਨਾ ਪੱਠਾ ਹੋਣਾ, ਪਾਣੀ ਸੁੱਕੂਗਾ ਤੇ ਫਿਰ ਪੱਠਾ ਟਕਾਊਗਾ ਫੇਰ ਹੀ ਆ।
ਹੂੰ
ਹੈਂ, ਤੁਹਾਡੇ ਸਾਹਮਣੇ ਵੇਖ ਲਓ, ਦੀਦੋ ਕਿਤੇ ਹਰਿਆਲੀ ਕਿਤੇ ਆ ਪਾਣੀ ਹੁਣ ਕਿ ਦਸ ਦਿਨ ਰਹਿਣਾ, ਵੀਹ ਦਿਨ ਰਹਿਣਾ, ਮਹੀਨਾ ਰਹਿਣਾ, ਹੌਲੀ ਹੌਲੀ ਕਿੰਨੇ ਦਿਨਾਂ ਤੱਕ ਜੀਰਨਾ।
ਹੂੰ
ਤੇ ਹੁਣ ਮਾਲ ਉੱਥੇ ਹੀ ਮ- ਖੇ- ਮੰਡੀਆਂ 'ਚ ਹੀ ਬੈਠਾ ਵਿਚਾਰਿਆਂ ਦਾ। ਠੀਕ ਹੈ, ਚਾਰਾ ਚੂਰਾ ਚੱਲ ਉੱਥੇ ਮਿਲਦਾ ਹੈ। ਆ ਵੀਰ ਵਿਚਾਰੇ ਸੈਂਸ ਵਾਲੇ, ਇਹ ਵਿਚਾਰੇ ਬਹੁਤ ਮਦਦ ਕਰਦੇ ਵਿਚਾਰੇ, ਜਿਹੜੇ ਆ ਗਰੀਬ ਦੀ ਬਾਂਹ ਫੜਦੇ ਆ। ਜਿਹੜਾ ਕੋਈ ਸਰਕਾਰ ਨੇ ਇੱਥੇ ਆਣ ਕੇ ਕੋਈ ਹੂਟਰ ਵਾਲੀ ਗੱਡੀ ਨਹੀਂ ਆਈ, ਕੋਈ ਨਹੀਂ ਵੜਿਆ ਆਣ ਕੇ ਇੱਥੇ। ਹੈਂ, ਆਪਣੇ ਆਪਣੇ ਜ਼ਿਮੀਂਦਾਰੀ ਭਰਾ ਕੰਮ ਆਉਂਦਾ ਇੱਕ ਦੂਜੇ ਦੇ, ਹੋਰ ਕੋਈ ਨਹੀਂ ਆਇਆ।
ਕੋਈ ਮੁਆਵਜ਼ਾ ਮੁਆਵਜ਼ਾ ਵੀ ਨਹੀਂ ਮਿਲਦਾ ਤੁਹਾਨੂੰ ਜਦੋਂ ਵੀ ਤੁਹਾਡਾ ਨੁਕਸਾਨ ਹੋ ਜਾਂਦਾ?
ਮੁਆਵਜ਼ਾ ਕੀ ਦੇਣਾ? ਜਦੋਂ ਹੁਣ ਮੰਨ ਲਾ ਜੇ ਇੰਨਾ ਨੁ- ਨੁਕਸਾਨ ਹੋ ਗਿਆ ਤੇ ਮੁਆਵਜ਼ਾ ਕੀ ਦੇਣਾ? ਵਾ ਤੋਂ ਕਿੱਲੇ ਦਾ ਚਾਰ ਹਜ਼ਾਰ ਰੁਪਈਆ, ਪੰਜ ਹਜ਼ਾਰ ਦੇ ਦੇਣਗੇ ਤੇ ਉਹਨੇ ਨਾਲ ਕ- ਕੋਈ ਖਰਚਾ ਨਹੀਂ ਪੂਰਾ ਹੁੰਦਾ। ਐਂ ਵਾ ਤੋਂ ਪੰਜ ਛੇ ਹਜ਼ਾਰ ਰੁਪਈਆ ਦੇ ਦੇਣਗੇ ਤੇ ਇਹਨਾਂ ਨਾਲ ਕੋਈ ਤੇਲ ਦਾ ਖਰਚਾ ਨਹੀਂ ਪੂਰਾ ਹੁੰਦਾ। ਹਾਂਜੀ ਹਾਂ, ਤੇ ਬਾਕੀ ਦਾ ਤੁਸੀਂ ਹਿਸਾਬ ਲਾ ਲਓ, ਲਵਾਈ ਲੂਈ ਦਾ ਜਿਹੜੀ ਉਹ ਤਾਂ ਗੱਲ ਹੀ ਦੂਰ ਦੀ ਆ। ਤੇ ਇੰਨੇ ਨਾਲ ਘਰ ਦਾ ਖਰਚਾ ਵੀ ਨਹੀਂ ਚੱਲਦਾ। ਜੇ ਕੋਈ ਸੌਦਾ ਤੇ ਅਗਲਾ ਦੁਕਾਨਦਾਰ ਡਾਕਟਰ ਆ ਤੇ ਉਹ ਵੀ ਅਗਲਾ ਜਵਾਬ ਦਿੰਦਾ, ਅਗਲਾ ਕਹਿੰਦਾ ਹੁਣ ਫਸਲ ਤਾਂ ਹੈ ਨਹੀਂ ਗੀ, ਪੈਸੇ ਧੇਲਾ ਕਿੱਥੋਂ ਦੇਣਗੇ? ਸੌਦਾ ਦੇਣ ਤੋਂ ਵੀ ਇਨਕਾਰ ਕਰ ਦਿੰਦਾ, ਦਵਾਈ ਵੀ ਨਹੀਂ ਡਾਕਟਰ ਦਿੰਦਾ। ਹੈਂ, ਹੋਰ ਤਾਂ ਬਾਕੀ ਗੱਲ ਹੀ ਦੂਰ ਦੀ ਆ।
ਸਰਹੱਦੀ ਖੇਤਰ ਦੇ ਲੋਕਾਂ ਦੀ ਆਰਥਿਕ ਦਸ਼ਾ ਤੁਹਾਡੇ ਨਾਲ ਸਾਂਝੀ ਕੀਤੀ ਆ ਔਰ ਖਾਸ ਤੌਰ ਤੇ ਜਦੋਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਬਿਲਕੁਲ ਤਰਸਯੋਗ ਹਾਲਾਤ ਬਣੇ ਹੋਏ ਨੇ ਔਰ ਇਸੇ ਨੂੰ ਲੈ ਕੇ ਇਹਨਾਂ ਦਾ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਹੋਇਆ ਹੈ। ਜਿੱਥੇ ਫਸਲਾਂ ਦਾ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਹੋਇਆ, ਫਸਲਾਂ ਦੀ ਤਬਾਹੀ ਹੋਈ ਆ, ਤਾਂ ਉੱਥੇ ਨਾਲ ਹੀ ਜਿਹੜੇ ਇਹਨਾਂ ਦੇ ਚਾਵਾਂ ਮਲਾਰਾਂ ਦੇ ਨਾਲ ਬਣਾਏ ਹੋਏ ਘਰ ਸੀ, ਸਜਾਏ ਹੋਏ ਘਰ ਸੀ, ਉਹ ਵੀ ਪਾਣੀ ਦੇ ਹੜ੍ਹ ਦੇ ਵਿੱਚ ਰੁੜੇ ਨੇ ਔਰ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ। ਤਾਂ ਇਸੇ ਨੂੰ ਲੈ ਕੇ ਇੱਧਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ, ਕਿਉਂਕਿ ਬਹੁਤ ਸਾਰੇ ਤਕਰੀਬਨ ਦਰਜਨਾਂ ਦੇ ਹਿਸਾਬ ਦੇ ਨਾਲ ਇਸੇ ਇਲਾਕੇ ਦੇ ਵਿੱਚ ਪਿੰਡ ਆਉਂਦੇ ਨੇ ਔਰ ਇਹਨਾਂ ਪਿੰਡਾਂ ਦੀ ਦਸ਼ਾ ਕਿਸ ਤਰੀਕੇ ਦੀ ਹੈ, ਕੋਈ ਸਿਆਸੀ ਧਿਰ, ਸਿਆਸੀ ਨੁਮਾਇੰਦਾ ਇਹਨਾਂ ਦੀ ਕਿੰਨੀ ਕੁ ਸਾਰ ਲੈਂਦਾ, ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਸਵਾਲੀਆ ਚਿੰਨ੍ਹ ਨੇ ਉਹ ਵੀ ਲਗਾਏ ਜਾ ਸਕਦੇ ਨੇ ਕਿ ਇਸ ਹਾਲਾਤ ਦੇ ਵਿੱਚ ਇਹ ਲੋਕ ਆਪਦਾ ਜੀਵਨ ਕਿਵੇਂ ਬਸਰ ਕਰ ਸਕਦੇ ਨੇ, ਕਿਉਂਕਿ ਜਿੱਥੇ ਹਾਲ ਦੇ ਵਿੱਚ ਵੀ ਪਿੰਡ ਦੇ ਵਿੱਚ ਇੰਨਾ ਇੰਨਾ ਪਾਣੀ ਭਰਿਆ ਹੋਇਆ ਏ ਤਾਂ ਉੱਥੇ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਿਜਾਤ ਪਾਉਣਗੇ ਜਿਹੜੇ ਬੱਚੇ ਨੇ, ਜਿਨ੍ਹਾਂ ਦਾ ਸੁਨਹਿਰੀ ਭਵਿੱਖ ਦਾ ਜ਼ਿਕਰ ਕੀਤਾ ਜਾਂਦਾ ਹਰ ਮਾਪਿਆਂ ਦੇ ਵੱਲੋਂ, ਤਾਂ ਉਹਨਾਂ ਦਾ ਸੁਨਹਿਰੀ ਭਵਿੱਖ ਕਿਵੇਂ ਘੜਿਆ ਜਾ ਸਕਦਾ ਏ। ਆਏ ਸਾਲ ਹੜ੍ਹਾਂ ਦਾ ਪਾਣੀ ਇਸ ਇਲਾਕੇ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਮਚਾਉਂਦਾ ਏ ਔਰ ਇਸੇ ਨੂੰ ਲੈ ਕੇ ਬੰਡਾਲੇ ਪਿੰਡ ਦੇ, ਫਿਰੋਜ਼ਪੁਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਨੇ ਔਰ ਅੱਗੇ ਵੀ ਤਮਾਮ ਸਾਰੀ ਕੋਸ਼ਿਸ਼ ਰਹੇਗੀ ਕਿ ਵੱਖ-ਵੱਖ ਇਲਾਕਿਆਂ ਦੀ ਜਿਹੜੀ ਗਰਾਊਂਡ ਦੀ ਦਸ਼ਾ ਆ ਉਹ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਸਕੀਏ। ਧੰਨਵਾਦ।